ਉਪਲਬਣੀ ਸਾਡੇ ਸਕੂਲ ਦੇ ਦਾਖਲੇ ਮੈਂ ਸ਼ੁਰੂ ਹੋ ਗਏ ਹਨ ਆ ਅਸਵੀਸ ਸਕੂਲ ਵਿੱਚ ਪੜੇ ਹਾਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਕੂਲ ਵਿੱਚ ਹੋਰ ਬੱਚੇ ਆ ਇਸ ਕਰਕੇ ਇਹ ਰਾਲੀ ਕੱਢੀ ਜਾ ਰਹੀ ਹੈ ਪ੍ਰਾਈਵੇਟ ਸਕੂਲਾਂ ਨਾਲ ਸਰਕਾਰੀ ਸਕੂਲ ਬੜੀਆ ਬਣ ਰਹੇ ਹਨ ਜਗਜੀਤ ਸਿੰਘ ਸੈਂਟਰ ਮੁਖ ਦੇ ਆਪ ਜੀ ਦੇਖੋ ਜੀ ਪੰਜਾਬ ਸਰਕਾਰ ਨੇ ਇਸ ਸਕੂਲ ਨੂੰ ਨਹੀਂ ਸਾਰੇ ਸਕੂਲਾਂ ਨੂੰ ਹਰ ਸਾਲ ਵਾਤੋਵਾਦ ਹਰ ਪੱਖ ਦੇ ਜਿਹੜੇ ਗ੍ਰਾਂਟਾਂ ਭੇਜ ਰਹੀ ਆ ਸਕੂਲ ਦੇ ਡਿਵੈਲਪਮੈਂਟ ਕੰਮ ਕਰ ਰਿਹਾ ਇਨਫਰਾਸਟ੍ਰਕਚਰ ਤੇ ਕੰਮ ਹੋ ਰਿਹਾ ਅਜੇ ਕਾਲੀ ਭਰਤੀ ਜਿਹੜੀ ਹੋਈ ਹੈ 2364 90 ਦੇ ਹੱਪਕ ਜਿਹੜੇ ਉਹਨਾਂ ਨੂੰ ਆਰਡਰ ਮਿਲੇ ਨੇ ਸੋ ਤੁਹਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਡਿਵੈਲਪਮੈਂਟ ਹੋਏਗੀ ਸਕੂਲਾਂ ਦੀ ਤੇ ਸਕੂਲਾਂ ਦੇ ਪ੍ਰਤੀ ਜਿਹੜਾ ਵਾ ਇਹ ਪੰਜਾਬ ਸਰਕਾਰ ਦਾ ਜਿਹੜਾ ਰਵਈਆ ਬਹੁਤ ਹੀ ਵਧੀਆ ਵਾ ਸਕਾਰਾਤਮਕ ਆ ਤੇ ਅਸੀਂ ਆਸ ਕਰਦੇ ਆ ਕਿ ਸਕੂਲਾਂ ਦੀ ਡਿਵੈਲਪਮੈਂਟ ਹੋਰ ਜ਼ਿਆਦਾ ਹੋਏਗੀ ਜੀ ਅੱਜ ਪੰਜਾਬ ਸਰਕਾਰ ਵੱਲੋਂ ਦਾਖਲਾ ਮੈਂ ਸ਼ੁਰੂ ਕੀਤੀ ਗਈ ਆ ਨਵੇਂ ਬੱਚਿਆਂ ਨੂੰ ਜਿਹੜਾ ਵਾ ਉਸ ਸਕੂਲਾਂ ਵਿੱਚ ਦਾਖਲ ਕਰਨ ਲਈ ਅਧਿਆਪਕ ਜਿਹੜੇ ਆਪਰੋਚ ਕਰ ਰਹੇ ਨੇ ਮਾਪਿਆਂ ਨੂੰ ਸੂਚਿਤ ਕੀਤਾ ਜਾ ਰਿਹਾ ਤੇ ਜਨਤਾ ਨੂੰ ਸੂਚਿਤ ਕੀਤਾ ਜਾ ਰਿਹਾ ਲੋਕ ਜਿਹੜੇ ਆ ਨਮਾਇंदे ਉਹਨਾਂ ਨਾਲ ਲਿਆ ਜਾ ਰਿਹਾ ਅੱਜ ਸਾਡੇ ਇਸੇ ਮਹਿਮੇ ਵਿੱਚ ਸ਼੍ਰੀ ਮਾਨਗ ਮਹਿਤਾ ਜੀ ਜੋ ਕਿ ਚੇਅਰਮੈਨ ਨੇ ਮਾਰਕੀਟ ਕਮੇਟੀ ਬਟਾਲਾ ਦੇ ਨਾਲ ਉਹਨਾਂ ਦੇ ਪਤਵੰਤੇ ਸੱਜਣ ਐਮ ਸੀ ਸਾਹਿਬਾਨ ਇੱਥੇ ਆਏ ਨੇ ਅਸੀਂ ਉਹਨਾਂ ਦਾ ਧੰਨਵਾਦੀ ਆ ਕਿ ਜੋ ਸਾਨੂੰ ਸਹਿਯੋਗ ਦੇ ਰਹੇ ਨੇ ਤੇ ਸਾਡੇ ਰਵਿੰਦਰ ਜੀ ਮੁਖ ਅਧਿਆਪਕ ਨੇ ਸਰਕਾਰੀ ਪ੍ਰਾਇਮਰੀ ਸਕੂਲ ਕੈਂਪ ਤੋ ਉਹ ਵੀ ਇੱਥੇ ਆ ਜੰਨੇ ਸਾਡੇ ਬੀਆਰਸੀ ਨੇ ਲਖਵਿੰਦਰ ਜੀ ਵਿੱਕੀ ਜੀ ਤੇ ਆਡੇ ਨਾਲ ਜਿਹੜੇ ਹੋਰ ਵਿਆਪਕ ਸਾਥੀ ਜਿਹੜੇ ਨੇ ਸਾਡੇ ਬਲਾਕ ਪਟਾਲਾ 2 ਤੇ ਪਹੁੰਚੇ ਨੇ ਇਹ ਇੱਥੇ ਖਾਸ ਤੌਰ ਤੇ ਕਮਲ ਜੀ ਵਰਕ ਕਰ ਰਹੇ ਨੇ ਤੋ ਇੱਥੇ ਆਪਾਂ ਸਾਰੇ ਜਣੇ ਨਾਲ ਕੇ ਕੋਸ਼ਿਸ਼ ਕਰਾਂਗੇ ਕਿ ਸਰਕਾਰੀ ਸਕੂਲਾਂ ਵਿੱਚ ਜਿਹੜਾ ਬੱਚਿਆਂ ਦਾ ਜਿਹੜਾ ਦਾਲ ਹੈ ਰੋਲ ਮੈਂਟ ਪਿਛਲੇ ਸਾਲ ਨਾਲ ਵਾਧਾ ਕੀਤੀ ਜਾਏ ਦੇਖੋ ਜੀ ਸਭ ਤੋਂ ਪਹਿਲੇ ਤੇ ਮੈਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਵਾਂ ਸਿੰਘ ਮਾਨ ਜੀ ਦਾ ਔਰ ਸਾਡੇ ਐਜੂਕੇਸ਼ਨ ਮਨਿਸਟਰ ਅਜੋਤ ਬੈਂਸ ਜੀ ਸਾਡੇ ਕਾਰਜਕਾਰੀ ਪ੍ਰਧਾਨ ਸ਼ਹਿਰੀ ਕਲਸੀ ਜੀ ਦਾ ਦਿਲ ਦੀ ਕਰਾਇ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਕੂਲ ਨੂੰ ਏਡੀ ਨੁਹਾਰ ਹੀ ਬਦਲਦੀ ਹੈ ਕਿ ਅੱਜ ਤੋ ਤੁਸੀਂ 3 ਸਾਲ ਪਹਿਲੇ ਦੇਖਣਾ ਚਾਹੋਗੇ ਸਕੂਲ ਦੀ ਨੁਹਾਰ ਸੀ ਸੀ ਕਿ ਟੁੱਟੇ ਥੋੜੇ ਜਿਹਾ ਆਪਣੇ ਟੇਬਲ ਵਗੈਰਾ ਟੁੱਟੇ ਦੇ ਸੀਗੇ ਬੈਂਚ ਵਗੈਰਾ ਨਹੀਂ ਸੀ ਪ੍ਰੋਪਰ ਪ੍ਰੋਪਰ ਮੇਨਟੇਨੈਂਸ ਨਹੀਂ ਸੀਗੀ ਪਰ ਹੁਣ 3 ਸਾਲਾਂ ਦੇ ਅੰਦਰ ਅੰਦਰ ਮੰਨ ਲਿਓ ਕਿ ਐਮਐਲਏ ਸਾਹਿਬ ਸ਼ਹਿਰੀ ਕਲਸੀ ਜੀ ਨੇ ਇਸ ਸਕੂਲ ਦੀ ਨੁਹਾਰ ਹੀ ਬਦਲਦੀ ਹੈ ਤੁਸੀਂ ਦੇਖਦੇ ਹੋਗੇ ਇਹ ਬੱਚਿਆਂ ਦੀ ਕਿੰਨੀ ਸਟਰੈਂਥ ਵਧੀ ਹੈ ਕਿੰਨੀ ਬੱਚਿਆਂ ਇੱਥੇ ਕਲਚਰ ਐਕਟੀਵਿਟੀਜ਼ ਕਰੀਆਂ ਰੰਗਲਾ ਪੰਜਾਬ ਨੂੰ ਸਾਡੇ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾ ਲਈ ਜਦੋਂ ਜਦ ਸਾਰੇ ਟੀਚਰਸ ਦੀ ਕੋਸ਼ਿਸ਼ ਹੈ ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਐਮਐਲ ਸਾਫ ਦੀ ਸੋਚ ਹੈ ਕਿ ਅਸੀਂ ਅੱਛੀ ਸਿੱਖਿਆ ਅੱਛੀ ਸਿੱਖਿਆ ਤਾਂ ਨਾਲੇ ਸਾਡੇ ਬੱਚੇ ਨੇ ਪੰਜਾਬ ਦੇ ਪੜ੍ਹ ਲਿਖੇ ਸਾਡੇ ਦੇਸ਼ ਚ ਵਿਦੇਸ਼ਾਂ ਦਾ ਨਾਮ ਰੋਸ਼ਨ ਕਰਨ ਆਹੀ ਸਾਡੀ ਮੇਨ ਪਾਰਟੀ ਦੀ ਏਡਾਲੋਜੀ ਹੈ ਔਰ ਇਸੇ ਮੁਹਿੰਮ ਦੇ ਵਿੱਚ ਅੱਜ ਇਹਦੇ ਦਾਖਲਾ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਚ ਸਾਰੇ ਪੇਰੈਂਟਸ ਵੀ ਆਏ ਨੇ ਔਰ ਹੋਰ ਬੱਚੇ ਦੇ ਨਾਲ ਉਹਨਾਂ ਦੇ ਸਾਥੀ ਆਏ ਨੇ ਸਾਰੇ ਮੇਰੇ ਨਾਲ ਸਾਥੀ ਆਏ ਨੇ ਸਾਰੇ ਦੀ ਇੱਕੋ ਹੀ ਸੋਚ ਹੈ ਸਾਡੀ ਕਿ ਵੱਧ ਤੋਂ ਵੱਧ ਇੱਥੇ ਆਪਾਂ ਬੱਚਿਆਂ ਦੀ ਇੱਥੇ ਆਪਾਂ ਡਿਮਿਸ਼ਨ ਕਰਾਈਏ ਤਾਂ ਜੋ ਬੱਚਿਆਂ ਨੂੰ ਜਿਹੜੀ ਸਹੂਲਤਾਂ ਪ੍ਰਾਈਵੇਟ ਸਕੂਲਾਂ 'ਚ ਨਹੀਂ ਮਿਲ ਪਾਂਦੀਆਂ ਉਹ ਹੁਣ ਅੱਜ ਦੇ ਸਮੇਂ 'ਚ ਸਰਕਾਰੀ ਸਕੂਲਾਂ 'ਚ ਮਿਲਦੀਆਂ ਤੇ ਇਹਦਾ ਵੱਧ ਤੋਂ ਵੱਧ ਲਾਭ ਉਠਾਈਏ ਦੇਖੋ ਜੀ ਇਹ ਐਮਐਲਏ ਸਾਹਿਬ ਦਾ ਮੈਂ ਕਹਾਂਗਾ ਕਿ ਉਹ ਇੱਕ ਵੇਲੇ ਪੰਜਾਬ ਦੇ ਪ੍ਰਧਾਨ ਨੇ ਔਰ ਸਾਡੇ ਗੁਰੂ ਨੇ ਔਰ ਗੁਰੂ ਨੇ ਇਸ ਛੋਟੇ ਜਿਹੇ ਨਮਾਣੀ ਜੀ ਨੂੰ ਇਹਨਾਂ ਚੋਗਾ ਸਮਝਾਇਆ ਇਹਨਾਂ ਵਿਸ਼ਵਾਸ ਕੀਤਾ ਔਰ ਅਸੀਂ ਵੀ ਉਹਨਾਂ ਦੀ ਵਿਸ਼ਵਾਸ ਨੂੰ ਕਦੀ ਟੁੱਟਣ ਨਹੀਂ ਦਵਾਗੇ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਸਿਖਾਇਆ ਮਿਹਨਤ ਕਰਨਾ ਕਿਉਂਕਿ ਇੱਕ ਚੰਗੇ ਗੁਰੂ ਦਾ ਚੰਡਿਆ ਕਦੀ ਮਾਰ ਨਹੀਂ ਖਾਂਦਾ ਤੇ ਅਸੀਂ ਇੱਕ ਸ਼ੈਰੀ ਕਾਸੀ ਸਾਡੇ ਗੁਰੂ ਨੇ ਉਹਦੇ ਚੰਡੇ ਨੇ ਆ ਸੋ ਅਸੀਂ ਵੀ ਜਿਵੇਂ ਸਾਨੂੰ ਉਹਨਾਂ ਦੇ ਗੁਰੂ ਜੀ ਨੇ ਸਿਖਾਇਆ ਅਸੀਂ ਉਸੇ ਉਸ ਰਾਹ ਤੇ ਚੱਲਦੇ ਰਾਵਾਂਗੇ ਔਰ ਜਿਸ ਤਰ੍ਹਾਂ ਇਸ ਸਕੂਲ ਦੀ ਨੂੰ ਹਾਲ ਬਦਲੀ ਹੈ ਪਟਿਆਲਾ ਸ਼ਹਿਰ ਦੇ ਵਿੱਚ ਤੁਸੀਂ ਅਕਸਰ ਦੇਖਦੇ ਹੋਵੋ ਕਿ ਸ਼ਹਿਰ ਦੀ ਨੂੰ ਹਾਲ ਸਾਡੇ ਅਮਰ ਸਾਹਿਬ ਦੇ ਬਦਲਦੀ ਹੈ ਸਕੂਲ ਆਦੀ ਨੂੰ ਹਾਰ ਐਮਐਲਏ ਸਾਹਿਬ ਨੇ ਬਦਲਤੀ ਹੈ ਹੁਣ ਬਹੁਤ ਜਲਦੀ ਹੁਣ ਸ਼ਹਿਰ ਦੇ ਵਿੱਚ ਵੀ ਬਣਾਗੇ ਔਰ ਸ਼ਹਿਰ ਦੇ ਵਿੱਚ ਅੰਦਰੂਨੀ ਹਿੱਸੇ ਦੀ ਨੂੰ ਹਾਰ ਐਮਐਲਏ ਸਾਹਿਬ ਸ਼ਹਿਰੀ ਕਲਸਰੀ ਨੂੰ ਪੂਰਾ ਬਦਲਣਗੇ ਸੋ ਐਹੀ ਸਾਡੀ ਸੋਚ ਹੈ ਸਾਡੇ ਮਾਸਟਰ ਜਗਜੀਤ ਜੀ ਇੱਥੇ ਸਾਰੇ ਦੇਖ ਰਹੇ ਕਰ ਰਹੇ ਨੇ ਬੜਾ ਅੱਛਾ ਇੱਕਦਾ ਮੋਟੀਵੇਟ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਰਹਿ ਕੇ ਇਹ ਹਰ ਇੱਕ ਬੱਚੇ ਨੂੰ ਉਹਨਾਂ ਦਾ ਹੱਕ ਹਰ ਇੱਕ ਬੱਚੇ ਨੂੰ ਅੱਛੀ ਸਿੱਖਿਆ ਔਰ ਹਰ ਇੱਕ ਪੇਰੈਂਟਸ ਨੂੰ ਮਤਲਬ ਟੈਨਸ਼ਨ ਫਰੀ ਕਰ ਦਿੰਦੇ ਕਿਉਂਕਿ ਜਦੋਂ ਰਿਸ਼ਤਾ ਦੀ ਵਿਆਪਕ ਬੱਚਿਆਂ ਦੀ ਕੇਅਰ ਕਰਕੇ ਬੈਠੇ ਨੇ ਤੇ ਪੇਰੈਂਟਸ ਨੂੰ ਕਿਸੇ ਕਰਾਦੀ ਕੋਈ ਪਰੇਸ਼ਾਨੀ ਲੈਣ ਦੀ ਲੋੜ ਨਹੀਂ ਦੇਖੋ ਜੀ ਇਹ ਆਉਣ ਵਾਲੇ ਸਮੇਂ ਵਿੱਚ ਸਾਡੇ ਪਿੰਡ ਦੇ ਵਿੱਚ ਸਕੂਲ ਆਫ ਐਮਐਸ ਬਣ ਗਿਆ ਜੀ ਔਰ ਸਕੂਲ ਆਫ ਫੈਮਿਨਸ ਸਗੇਦਾ ਦਾ ਸਕੂਲ ਬਣੇਗਾ ਜਿੱਦੇ ਤੇ ਹਰ ਤਰ੍ਹਾਂ ਦੀ ਸੁਵਿਧਾ ਦਿੱਤੀ ਜਾਏਗੀ ਬੱਚੇ ਨੂੰ ਖੇਡਣ ਤੋਂ ਲੈ ਕੇ ਕਲਚਰ ਤੋਂ ਲੈ ਕੇ ਸਟੱਡੀ ਤੋਂ ਲੈ ਕੇ ਵਿਦੇਸ਼ਾਂ ਵੀ ਦੇਸ਼ਾਂ 'ਚ ਆਪਾਂ ਜਾਂਦੇ ਆ ਐਕਟੀਵਿਟੀਜ਼ ਕਰਨ ਖੇਡ ਖੇਡ ਕਰਦੇ ਆ ਆਪਾਂ ਖੇਡ ਮੇਲਾ ਆਪਾਂ ਚੱਲਦਾ ਆ ਮਤਲਬ ਹਰ ਇੱਕ ਤਰ੍ਹਾਂ ਦੀ ਸਿੱਖਿਆ ਅੱਜ ਦੇ ਟਾਈਮ ਦੇ ਵਿੱਚ ਸਰਕਾਰੀ ਸਕੂਲ ਇਤੇ ਫੋਡ ਵੀ ਮਿਲਦਾ ਮੈਟੇ ਮਿਲਦੀਆਂ ਮਤਲਬ ਪੰਜਾਬ ਸਰਕਾਰ ਦੀ ਕੋਸ਼ਿਸ਼ ਆ ਕਿ ਸਰਕਾਰੀ ਸਕੂਲਾਂ ਨੂੰ ਬਿਹਤਰੀਨ ਬਣਾ ਕੇ ਜੋ ਪਹਿਲਾਂ ਸਰਕਾਰਾਂ ਨੇ ਨਹੀਂ ਕਦੀ ਕੀਤਾ ਔਰ ਇਸ ਸਕੂਲਾਂ ਨੂੰ ਬਿਹਤਰੀਨ ਬਣਾ ਕੇ ਲੋਕਾਂ ਜਿਹੜੇ ਲੋਕ ਆਮ ਪਬਲਿਕ ਸਾਡੇ ਵਰਗੇ ਜਿਹੜੀ ਪੇਰੈਂਟਸ ਨੇ ਕਿਸੇ ਵਾਲੇ ਬੱਚਿਆਂ ਦੀ ਯੂਨੀਫਾਰਮਸ ਔਰ ਸਕੂਲ ਦੀ ਦਾਖਲਾ ਨਹੀਂ ਦੇ ਪਾਉਂਦੇ ਤੋਂ ਇਸ ਸਰਕਾਰੀ ਸਕੂਲ ਨੂੰ ਪੰਜਾਬ ਸਰਕਾਰ ਨੇ ਇਨਾਂ ਕ ਯੂਟਿਲਾਈਜੇਸ਼ਨ ਅੱਛੀ ਕਰਤੀ ਆ ਕਿ ਸਾਡਾ ਵੀ ਮਨ ਕਰਦਾ ਕਿ ਅਸੀਂ ਗਾਂ ਆਪਣੇ ਬੱਚਿਆਂ ਨੂੰ ਇਸ ਸਰਕਾਰੀ ਸਕੂਲਾਂ ਚ ਪੜਾਈਏ